ਗਿੱਲ ਸਾਹਿਬ, ਤੁਸੀਂ ਕਿਹਾ ਅਨਬਿਬਲੀਕਲ, ਇਹ ਅਨਬਿਬਲੀਕਲ ਕੀ ਹੈਗਾ? ਪਹਿਲਾਂ ਤਾਂ ਲੋਕਾਂ ਨੂੰ ਇਹ ਦੱਸੋ, ਕਿਉਂਕਿ ਲੋਕਾਂ ਨੂੰ ਇਸ ਚੀਜ਼ ਦਾ ਪਤਾ ਹੀ ਨਹੀਂ ਹੈ ਕਿ ਅਨਬਿਬਲੀਕਲ ਕੀ ਹੈਗਾ, ਕ੍ਰਿਸਚੀਅਨਿਟੀ ਕੀ ਹੈਗੀ ਹੈ। ਇਹ ਪਲੀਜ਼ ਜ਼ਰੂਰ ਐਕਸਪਲੇਨ
ਬੈਠ ਕੇ ਦੁਆਬੀ ਸਾਹਿਬ, ਬੈਠ ਕੇ।
सर सर दूसरा दूसरा ये है, आपने आपने जिसलिए बुलाया, आपने
ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ।
ਇੱਕ ਮਿੰਟ ਸੁਖਵਿੰਦਰ,
गिल साहब जिसलिए बुलाया है, तेरह साल की लड़की का के साथ रेप हुआ और मर्डर हुआ, इस मुद्दे के लिए आपने बुलाया, इस मुद्दे पे आइए।
ਜੀ, ਇਸੀ ਮੁੱਦੇ ਪੇ ਸਰ।
ਸੁਖਵਿੰਦਰ ਜੀ, ਤੁਸੀਂ ਸਾਰੇ ਕੈਥਲਿਕ ਚਰਚ ਦੇ ਅੰਤਰਗਤ ਆਉਂਦੇ ਹੋ।
ਗਿੱਲ ਸਾਹਿਬ, ਇੱਕ ਇੱਕ ਸੈਕਿੰਡ ਗਿੱਲ ਸਾਹਿਬ, ਮੈਂ
ਜੀ।
ਕੈਥਲਿਕ ਚਰਚ ਦੇ ਅੰਡਰ ਇੱਕ ਪ੍ਰੋਪਰ ਬੋਡੀ ਬਣੀ ਹੋਏਗੀ, ਹੈ ਨਾ?
ਜੀ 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 ਜੀ।
ਤੁਸੀਂ ਸਾਰੇ ਮੈਂਬਰ ਹੋ ਉਸ ਬੋਡੀ ਦੇ।
ਇਹ ਮੈਂ ਚਰਚ ਦਾ ਮੈਂਬਰ ਹੈ, ਭਾਈ ਸਾਹਿਬ ਸੀ ਐਨ ਆਈ ਦੇ ਮੈਂਬਰ ਹੈ, ਇਹ ਇਹ ਸਰ ਜੀ ਪੈਂਟੀਕੋਸਟ।
ਕੈਥਲਿਕ ਚਰਚ ਦੀ ਗੱਲ ਕਰੀਏ, ਉਹਨਾਂ ਦੇ ਅਹੁਦੇਦਾਰ ਕਿਉਂ ਨਹੀਂ ਸਾਹਮਣੇ ਆਉਂਦੇ? ਉਹ ਕਿਉਂ ਨਹੀਂ ਆ ਕੇ ਆਵਾਜ਼ ਉਠਾਉਂਦੇ?
ਸਰ ਦੇਖੋ, ਧਾਰਮਿਕ ਧਰਮ ਗੁਰੂ ਇੱਕ ਵਾਰੀ ਜਦੋਂ ਜ਼ਿਆਦਾ ਹੀ ਕਿੰਤੂ ਪਰੰਤੂ ਹੋ ਗਿਆ ਸੀ, ਇਹ ਜਾ ਕੇ ਜਥੇਦਾਰ ਜੀ ਨੂੰ ਮਿਲ ਕੇ ਆਏ ਸੀਗੇ। ਬਾਰ-ਬਾਰ ਐਫੀਡੇਵਿਟ ਤਾਂ ਲਿਖ ਕੇ ਦੇਣਾ ਨਹੀਂ ਹੈ ਕਿ ਹਾਂ ਜੀ ਇਹ ਸਾਡੇ ਇਹ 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 ਸਾਡੇ ਸਮਾਜ ਦਾ ਹਿੱਸਾ ਨਹੀਂ ਹੈ। ਇੱਕ ਵਾਰੀ ਮੀਡੀਆ ਦੇ ਵਿੱਚ ਧਰਮ ਗੁਰੂ ਜਾ ਕੇ ਬੋਲ ਕੇ ਆਏ ਆ ਕਿ ਇਹ ਲੋਕ ਸਾਡੇ ਸਮਾਜ ਦਾ ਹਿੱਸਾ ਨਹੀਂ ਹੈ। ਔਰ ਹੁਣ ਬਾਰ-ਬਾਰ ਉਸੇ ਚੀਜ਼ ਨੂੰ ਕਿਹਾ ਕਿਵੇਂ ਕਹੀਏ, ਸਰਕਾਰਾਂ ਨੂੰ ਇਸ ਚੀਜ਼ ਦਾ ਪਤਾ ਹੈ, ਇਹਨਾਂ ਦੀ ਕੁਆਂਟੀਟੀ ਇੰਨੀ ਵੱਧ ਰਹੀ ਹੈ, ਆਏ ਦਿਨ ਬਿਆਨਬਾਜ਼ੀ ਹੁੰਦੀ ਹੈ, ਉਹਦੇ ਨਾਲ ਅਦਰ ਕਮਿਊਨਿਟੀ ਡਿਸਟਰਬ ਹੋ ਰਹੀ ਹੈ।
ਨਹੀਂ ਨਹੀਂ ਸਰ, ਸੁਖਵਿੰਦਰ ਜੀ, ਸਮਝੇ ਨਹੀਂ ਤੁਸੀਂ। ਕੈਥਲਿਕ ਚਰਚ ਦੀ ਜਿਹੜੀ ਬਾਡੀ ਆ, ਉਸ ਦੇ ਵਿੱਚ ਚੇਅਰਪਰਸਨ ਹੋਣਗੇ, ਸੈਕਟਰੀ ਹੋਣਗੇ, ਪ੍ਰੈਜ਼ੀਡੈਂਟ ਹੋਣਗੇ।
ਜੀ। ਜੀ। ਜੀ।
ਉਹ ਕਿਉਂ ਨਹੀਂ ਕਦੇ ਤੁਹਾਡੇ ਨਾਲ ਸਾਹਮਣੇ ਆ ਰਹੇ? ਤੁਹਾਡੇ ਨਾਲ ਕਿਉਂ ਨਹੀਂ ਇਸ ਮੰਚ ਨੂੰ ਸ਼ੇਅਰ ਕਰਦੇ?
ਗਿੱਲ ਸਾਹਿਬ, ਪੁੱਛਣ ਦਾ ਮਤਲਬ ਇਹ ਹੈ ਕਿ ਕੈਥੋਲਿਕ ਚਰਚ ਜਿੰਨਾ ਵੀ ਅਡੰਬਰ ਚੱਲ ਰਿਹਾ, ਮੁਰਦੇ ਜਿਉਂਦੇ ਕਰਕੇ ਦਿਖਾਉਂਦੇ ਆ, ਗੂੰਗੇ ਬੁਲਾ ਕੇ ਦਿਖਾਉਂਦੇ ਆ, ਕੈਥੋਲਿਕ ਚਰਚ ਇਹਨੂੰ ਰੈਕਗਨਾਈਜ਼ ਕਰਦਾ?
ਬਿਲਕੁਲ ਨਹੀਂ ਰੈਕਗਨਾਈਜ਼ ਕਰਦਾ ਜੀ।
ਉਹ ਕਿਉਂ ਨਹੀਂ ਬੋਲਦੇ?
ਉਹ ਕਿਉਂ ਨਹੀਂ ਬੋਲਦੇ ਫਿਰ ਇਹਦੇ ਖਿਲਾਫ?
ਉਹ ਕਿਉਂ ਸ਼ਾਂਤ ਬੈਠੇ ਆ?
ਕਿਉਂ ਨਹੀਂ ਬੋਲਦੇ?
ਹੂੰ
ਉਹਨਾਂ ਨੇ ਐਤਕੀ ਸ਼ੋਭਾ ਯਾਤਰਾ ਤੱਕ ਨਹੀਂ ਕੱਢੀ ਹੈ।
ਹੂੰ
ਬਹੁਤ ਚਰਚਾਂ 'ਚ ਪੰਜਾਬ 'ਚ ਦੇਖੋ ਸ਼ੋਭਾ ਯਾਤਰਾ ਨਿਕਲੇ ਨਹੀਂ ਹੈ। ਉਹ ਆਪਣਾ ਪ੍ਰੇਅਰ ਕਰਦੇ ਆ, ਆਪਣੇ ਨਾਲ ਸ਼ਾਂਤੀ ਨਾਲ ਆਪਣੀ ਇਹ ਪ੍ਰੇਅਰ 'ਚ ਰਹਿੰਦੇ ਆ, ਪ੍ਰਭੂ ਭਜਨ 'ਚ ਰਹਿੰਦੇ ਆ, ਆਪਣਾ ਸੰਦੇਸ਼ ਦੇ ਰਹੇ ਆ ਬਹੁਤ ਸਾਲਾਂ ਤੋਂ। ਇਹ ਹੈ ਸਾਡੇ ਜਨਮ ਤੋਂ ਪਹਿਲੋਂ ਦੇ ਹੈ, ਠੀਕ ਹੈ। ਉਹ ਹਰ ਚਰਚ 'ਚ ਇੱਕ ਸਾਈਕਲ ਤੇ
ਗਿੱਲ ਸਾਹਿਬ, ਕ੍ਰਿਸਚੀਅਨਿਟੀ ਨੂੰ ਬਦਨਾਮ ਜਿਹੜਾ ਕੀਤਾ ਜਾ ਰਿਹਾ ਹੈ, ਦੇਖੋ ਅਸੀਂ ਨਹੀਂ ਕਰ ਰਹੇ ਕ੍ਰਿਸਚੀਅਨਿਟੀ ਨੂੰ ਬਦਨਾਮ, ਅਸੀਂ ਤਾਂ ਤੁਹਾਡਾ ਕੰਮ ਕਰ ਰਹੇ ਹਾਂ। ਅਸੀਂ ਕਹਿ ਰਹੇ ਹਾਂ ਕਿ ਮੁਰਦੇ ਜਿਉਂਦੇ ਕਰਕੇ ਦਿਖਾਣਾ ਪਖੰਡ ਹੈਗਾ, ਠੀਕ ਹੈ ਜੀ।
ਬਿਲਕੁਲ ਜੀ, ਪਖੰਡ ਹੈ ਜੀ,
ਜੇ ਮੁਰਦੇ ਜਿਉਂਦੇ ਹੁੰਦੇ ਨੇ, ਮੈਂ ਮੁਰਦਾ ਲਿਆਉਣ ਨੂੰ ਤਿਆਰ ਹਾਂ। ਇਹ ਜਿੰਨੇ ਵੀ ਪੈਂਟਾਕੋਸਟਲ ਵਾਲੇ ਨੇ, ਨਰੂਲੇ ਹੋਣੇ ਨੇ, ਜਾਂ ਇਹ ਜਤਿੰਦਰ ਗੌਰਵ ਜਿਹੜਾ ਮਿਨੋਰਟੀ ਸੈੱਲ ਦਾ ਚੇਅਰਮੈਨ ਹੈਗਾ, ਮੈਂ ਮੁਰਦਾ ਲਿਆਉਣ ਨੂੰ ਤਿਆਰ ਹਾਂ, ਜਿੰਦਾ ਕਰਕੇ ਦਿਖਾਉਣ।
ਬਿਲਕੁਲ।
ਇਹ ਫਰਜ਼ ਮੇਰਾ ਨਹੀਂ ਹੈਗਾ, ਇਹ ਕੈਥੋਲਿਕ ਚਰਚ ਦਾ ਤੇ ਜਿਹੜਾ ਹੈਗਾ ਤੁਹਾਡਾ ਬੈਪਟਾਈਜ਼ ਚਰਚ ਹੈਗਾ, ਸੀ ਐਨ ਆਈ ਹੈਗਾ, ਜਿਹੜੇ ਇਹਨਾਂ ਦੇ ਪਖੰਡ ਨੂੰ ਰੈਕਗਨਾਈਜ਼ ਨਹੀਂ ਕਰਦੇ, ਇਹ ਫਰਜ਼ ਉਹਨਾਂ ਦਾ, ਉਹ ਕਿਉਂ ਨਹੀਂ ਬੋਲਦੇ ਹੈਗੇ?
ਦੁਆਬੀ ਸਾਹਿਬ, ਆਪਣੀ ਪਿਛਲੀ ਪ੍ਰੈਸ ਕਾਨਫਰੰਸ 'ਚ ਵੀ ਇਹੀ ਸੀਗਾ ਕਿ ਇਹ ਕਾਇਦਾ ਜਲੰਧਰ ਡਾਇਸਿਸ ਨੇ ਆਪਣੇ ਪੰਜਾਬ ਕੇਸਰੀ ਅਖਬਾਰ 'ਚ ਬਿਆਨ ਦਰਜ ਕਰਵਾਏ ਸੀਗੇ। ਉਹਨਾਂ ਨੇ ਦੱਸਿਆ ਸੀ ਕਿ ਅਸੀਂ ਗੁਰਪੁਰਬ ਦੀਆਂ ਵਧਾਈਆਂ ਤਾਂ ਹੁਣ ਦੇ ਕੇ ਆਏ ਬਾਬੇ ਨਾਨਕ ਜਨਮ ਜਨਮ ਦਿਨ ਦੀਆਂ ਹਰਿਮੰਦਰ ਸਾਹਿਬ, ਸਾਡਾ ਬਹੁਤ ਅੱਛਾ ਭਾਈਚਾਰਾ ਹੈ ਆਪਾਂ ਬਿਲਕੁਲ, ਪਰ ਆਹ ਜੋ ਕੁਛ ਸਾਲਾਂ ਦਾ ਕੰਸੈਪਟ ਹੈ, ਇਹ ਕੰਸੈਪਟ ਇੱਕ ਅਲੱਗ ਤਰ੍ਹਾਂ ਦਾ ਆ। ਸਰਕਾਰਾਂ ਇਹਨਾਂ ਨੂੰ ਰੈਕੋਗਨਾਈਜ਼ ਕਰ ਰਹੀਆਂ, ਇਸੇ ਕਰਕੇ ਤਾਂ ਸਰਕਾਰਾਂ ਨੇ ਇਹਨਾਂ ਦਾ ਮਿਨੋਰਟੀ ਕਮਿਸ਼ਨ 'ਚ ਚੇਅਰਮੈਨ ਤੱਕ ਲਗਾ ਦਿੱਤੇ, ਜਦੋਂ ਕ੍ਰਿਸਚੀਅਨ ਕਮਿਊਨਿਟੀ ਉਹਨਾਂ ਨੂੰ ਰੈਕੋਗਨਾਈਜ਼ ਹੀ ਨਹੀਂ ਕਰ ਰਹੀ ਤੇ ਸਰਕਾਰਾਂ ਉਹਨਾਂ ਨੂੰ ਪਦਵੀ ਤੇ ਇਹ ਦੇ ਰਹੇ ਆ, ਪ੍ਰਸ਼ਾਸਨਿਕ ਸੀਟਾਂ ਦੇ ਰਹੇ ਆ।
ਸੁਖਵਿੰਦਰ ਜੀ, ਸਵਾਲ ਤੇ ਉਹੀ ਹੈ ਨਾ, ਕੈਥਲਿਕ ਚਰਚ ਵਾਲੇ ਕਿਉਂ ਨਹੀਂ ਆ ਰਹੇ?
ਸਾਨੂੰ ਕਿਉਂ ਲੜਨਾ ਪੈ ਰਿਹਾ?
ਤੁਸੀਂ ਕਿਉਂ ਆ ਤੁਹਾਨੂੰ ਤੁਹਾਨੂੰ ਇਤਰਾਜ਼ ਇੱਕ ਮਿੰਟ ਸੁਖਵਿੰਦਰ ਜੀ, ਇਤਰਾਜ਼ ਆਹੀ ਹੈ?
ਬਿਲਕੁਲ ਆਣਗੇ, ਮੈਂ ਤੁਹਾਨੂੰ ਨੰਬਰ ਬਿਲ ਮੈਂ ਤੁਹਾਨੂੰ ਆਪਣੇ ਸੀਨੀਅਰਸ ਦਾ ਨੰਬਰ ਪ੍ਰੋਵਾਈਡ ਕਰਦਾ। ਨਹੀਂ, ਮੈਂ ਵਿਸ਼ਵ ਇਹ ਵਿਸ਼ਵ ਹਰ ਚਰਚ ਜਲੰਧਰ ਡਾਇਸਿਸ ਦਾ ਵਿਸ਼ਵ ਹੈ, ਇਹ ਚੰਡੀਗੜ੍ਹ 'ਚ।
ਤੁਹਾਨੂੰ ਇਤਰਾਜ਼ ਹੈ ਕਿ ਉਹਨਾਂ ਦੀ ਗੈਦਰਿੰਗ ਵਧਦੀ ਜਾ ਰਹੀ ਹੈ?
ਕਿੰਨਾ ਦੀ ਸਰ?
ਜਿਹੜੇ ਜਿਨ੍ਹਾਂ ਦੇ ਤੁਸੀਂ ਨਾਂ ਲਿੱਤੇ ਆ, ਉਹਨਾਂ ਦੀ ਗੈਦਰਿੰਗ ਵਧਣਾ ਤੁਹਾਨੂੰ ਇਤਰਾਜ਼ ਹੈ ਵੀ ਉਹਨਾਂ ਦੀ ਗੈਦਰਿੰਗ ਕਿਉਂ ਵੱਧ ਰਹੀ ਹੈ?
ਨਹੀਂ ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ। ਲੋਕਾਂ ਨੂੰ ਉਹ ਪ੍ਰਭੂ ਭਜਨ ਨਾਲ ਜੋੜ ਰਹੇ ਆ, ਪਰ ਕ੍ਰਾਈਮ ਰੇਟ ਕਿੱਥੇ ਘਟਿਆ? ਗਿਣਤੀ ਤਾਂ ਦਸ ਲੱਖ ਦੱਸ ਰਹੇ ਆ ਕਿ ਅਸੀਂ ਦਸ ਲੋਕਾਂ ਦਸ ਲੱਖ ਲੋਕਾਂ ਨੂੰ ਸੁਧਾਰ ਦਿੱਤਾ ਜੀ। ਉਹ ਬੈਪਟਿਜ਼ਮ ਰੈਕੋਗਨਾਈਜ਼ ਨਹੀਂ ਹੈ। ਇੱਕ ਇੱਕ ਬੈਪਟਿਜ਼ਮ ਲੈਣ ਲਈ ਨਰੂਲਾ ਜੀ ਬੈਪਟਿਜ਼ਮ ਦਿੰਦੇ ਹੋਣਗੇ, ਠੀਕ ਹੈ, ਉਹ ਬੈਪਟਿਜ਼ਮ ਕਿਤੋਂ ਰੈਕੋਗਨਾਈਜ਼ ਵੀ ਹੋਏਗਾ? ਉਹ ਠੀਕ ਹੈ ਜੀ, ਜੋ ਵਿਧੀ ਵਿਧਾਨ ਉਹ ਕਰਕੇ ਕਰ ਦਿੰਦੇ ਹੋਣਗੇ, ਪਰ ਉਹਦੇ ਬੈਪਟਿਜ਼ਮ ਲੈਣ ਤੋਂ ਪਹਿਲਾਂ ਇੱਕ ਲੀਗਲ ਕਾਰਵਾਈ ਕਰਨੀ ਪੈਂਦੀ ਹੈ। ਉਹ ਲੀਗਲ ਕਾਰਵਾਈ ਉਹਨਾਂ ਨੇ ਇੰਨੀ ਕਰਵਾ ਰੱਖੀ ਹੈ? ਉਹ ਤਾਂ ਸਰਕਾਰਾਂ ਪੁੱਛਣਗੀਆਂ ਨਾ।
ਸੁਖਵਿੰਦਰ ਜੀ,
ਅਸੀਂ ਤਾਂ ਵੀਡੀਓ ਤੇ ਬੱਤੀ ਸੀ ਇਹ ਕੀ ਆ ਜਿਹੜੀਆਂ ਚਮਤਕਾਰ ਦੀਆਂ ਵੀਡੀਓ ਸੀ, ਲੂਲੇ ਲੰਗੜੇ ਠੀਕ ਹੋ ਰਹੇ ਆ। ਆਪਾਂ ਇਹਨਾਂ ਤੇ ਕੰਪਲੇਂਟ ਦਿੱਤੀ, ਸੀਐਮ ਤੱਕ ਗਏ, ਗਵਰਨਰ ਤੱਕ ਗਏ, ਉਹ ਕੰਪਲੇਂਟ ਤੇ ਆਊਟਪੁੱਟ ਵੀ ਆਉਣ ਲੱਗ ਪਈ ਆ ਵੱਖ-ਵੱਖ ਜ਼ਿਲ੍ਹੇ 'ਚ। ਪਤਾ ਨਹੀਂ ਸਰਕਾਰ ਨੇ ਕਿਉਂ ਵੱਖ-ਵੱਖ ਜ਼ਿਲ੍ਹੇ 'ਚ ਭੇਜ ਦਿੱਤੀਆਂ ਗਈਆਂ ਕੰਪਲੇਂਟਾਂ, ਤੇ ਮੇਰੇ ਕੋਲ ਵੱਖ-ਵੱਖ ਜ਼ਿਲ੍ਹੇ ਤੋਂ ਕਾਲ ਆ ਰਹੀ ਹੈ। ਮੈਂ ਇਨਵੈਸਟੀਗੇਸ਼ਨ ਜੁਆਇਨ ਕਰੂੰਗਾ ਕਿ ਕੀ ਉਹ ਵੀਡੀਓਜ਼ ਤੇ ਕੀ ਹੋ ਰਿਹਾ। ਅਸੀਂ ਤਾਂ ਦਿਨੋਂ ਦਿਨ ਐਕਸ਼ਨ ਲੈ ਰਹੇ ਹਾਂ, ਠੀਕ ਹੈ ਨਾ, ਕਿ ਹਾਂ ਵੀ ਇਹ ਇਹ ਚੀਜ਼ ਹੈ। ਜੋ ਜਿਨ੍ਹਾਂ ਦਾ ਕੰਮ ਸਿਰਫ ਪ੍ਰੇਅਰ ਕਰਨਾ ਹੈ, ਉਹ ਬਾਰ-ਬਾਰ ਮੀਡੀਆ 'ਚ ਆ ਕੇ ਕਿਵੇਂ ਐਕਸਪਲੇਨ ਕਰਨ ਕਿ ਕੀ ਹੈ। ਪਿਛਲੀ ਵਾਰੀ ਪ੍ਰੈਸ ਕਾਨਫਰੰਸ ਤੋਂ ਬਾਅਦ ਜ਼ਰੂਰ ਜਲੰਧਰ ਡਾਇਸਿਸ ਨੇ ਬਿਆਨ ਦਿੱਤੇ ਸੀਗੇ ਕਿ ਸਾਡਾ ਭਾਈਚਾਰਾ ਬਹੁਤ ਵਧੀਆ ਹੈ, ਪਰ ਇਹ ਚੰਦ ਲੋਕ ਜੋ ਆ ਗਏ ਹੈ ਤੇ ਇਹਨਾਂ ਨੂੰ ਸਰਕਾਰ ਨਕੇਲ ਪਾਵੇ, ਕੋਈ ਸੋ ਮੋਟੋ ਲੈ ਕੇ ਆਵੇ ਇਹਨਾਂ ਤੇ ਕਿ ਹਾਂ ਵੀ ਉਹ ਆਪਣੀ ਆਇਡੈਂਟੀਫਿਕੇਸ਼ਨ ਕਰ ਸਕਣ ਕਿ ਉਹ ਹਰ ਪਿੱਛੇ ਜੀ ਇੱਕ ਕਾਲ ਦਿੱਤੀ ਸੀਗੀ ਕਿ ਪੀ ਆਰ ਵੱਲੋਂ ਦੇ ਦਿੱਤੀ ਗਈ, ਪਰ ਉਹ ਪੂਰੇ ਮਸੀਹ ਭਾਈਚਾਰਾ ਥੋੜ੍ਹੀ ਹੈ ਉੱਥੇ।
ਸੁਖਵਿੰਦਰ ਜੀ, ਤੁਸੀਂ ਕ੍ਰਾਈਮ ਦੀ ਗੱਲ ਕਰ ਰਹੇ ਹੋ। ਸੁਖਵਿੰਦਰ ਜੀ।
ਉਹ ਤਾਂ ਇੱਕ ਉਹਨਾਂ ਦੀ ਗਲੋਬਲ ਐਕਸ਼ਨ ਕਮੇਟੀ ਹੈ ਕੋਈ, ਨਰੂਲਾ ਜੀ ਜੋ ਆਪਣੀ ਸੰਸਥਾ ਚਲਾ ਰਹੇ ਆ। ਤੇ ਮੈਨੂੰ ਕਿਉਂਕਿ ਚਰਚ ਹੁੰਦਾ ਇੱਕ ਕੰਪਨੀ ਐਕਟ ਦੇ ਨਾਲ, ਇਹ ਤਾਂ ਸੁਸਾਇਟੀਆਂ ਆ। ਅਸੀਂ ਸਗੋਂ ਪਿੱਛੇ ਜੀ ਸਰਕਾਰ ਸੁਸਾਇਟੀ ਐਕਟ ਤੇ ਨਵਾਂ ਐਕਟ ਲੈ ਕੇ ਆ ਰਹੀ ਹੈ। ਆਪਾਂ ਧੰਨਵਾਦ ਕਰਦੇ ਹਾਂ ਸੰਜੀਵ ਅਰੋੜਾ ਜੀ ਦਾ, ਉਹ ਸੁਸਾਇਟੀ ਐਕਟ ਤੇ ਨਵਾਂ ਇਹ ਐਕਟ ਲੈ ਕੇ ਆਏ ਆ।
ਗਿੱਲ ਸਾਹਿਬ, ਗਿੱਲ ਸਾਹਿਬ, ਤੁਸੀਂ ਅਸਲੀ ਮੁੱਦੇ ਤੇ ਆਓ ਕਿ ਆਖਿਰ ਮੁੱਦਾ ਕੀ ਹੈ, ਕਿਸ ਵਾਸਤੇ Press Conference ਕਰ ਰਹੇ ਹੋ, ਉਹ ਮੁੱਦਾ ਦੱਸੋ।
ਮੁੱਦਾ ਤਾਂ ਸਾਰਾ ਤੁਹਾਡੇ ਨਾਲ ਲੰਚ ਕਰਨਾ ਸੀਗਾ, ਕ੍ਰਿਸਮਸ ਦੀਆਂ ਮੁਬਾਰਕਾਂ ਦੇਣੀਆਂ ਸੀਗੀਆਂ, ਪਰ ਛੋਟਾ ਛੋਟਾ ਜੋ ਵਰਕ ਪਿੱਛੇ ਕਰਦੇ ਆ ਰਹੇ ਆ ਕਿ ਆ ਭੇਡ ਦੇ ਰੂਪ ਦੇ ਵਿੱਚ ਕੁਝ ਲੋਕ ਕ੍ਰਿਸਚੀਅਨਿਟੀ 'ਚ ਭੇੜੀਏ ਆ ਗਏ ਆ, ਉਹਨਾਂ ਸਾਡਾ ਭਾਈਚਾਰਾ ਖਰਾਬ ਹੋ ਜਾਂਦਾ। ਦੁਆਬੀ ਸਾਹਿਬ ਵੀ ਆਪਣੇ 'ਚ ਬੈਠੇ ਆ, ਦੁਆਬੀ ਸਾਹਿਬ ਜੀ ਨੇ ਕਿਹਾ ਕਿ ਇਹ ਆਪਣੇ ਇਹ ਜੋ ਵੀ ਆਪਣਾ ਸਾਰਾ ਸਿੱਖਾਂ ਨਾਲ, ਹਿੰਦੂ ਸਭ ਨਾਲ ਇਕੱਠੇ ਹੋ ਕੇ ਆਪਾਂ ਕ੍ਰਿਸਮਸ ਮਨਾਉਂਦੇ ਹਾਂ, ਇਕੱਠੇ ਤਿਉਹਾਰ ਮਨਾਉਂਦੇ ਹਾਂ, ਪਰ ਕੁਝ ਲੋਕਾਂ ਕਰਕੇ ਕਿੰਤੂ ਪਰੰਤੂ ਹੁੰਦਾ ਹੈ, ਠੀਕ ਹੈ, ਉਹਦੇ ਕਰਕੇ ਪੂਰੇ ਸਮਾਜ ਨੂੰ ਸਮਾਜ ਨੂੰ ਸਮਾਜ ਨੂੰ ਫੇਸ ਕਰਨਾ ਪੈਂਦਾ ਹੈ।
ਗਿੱਲ ਸਾਹਿਬ, ਮੇਰੇ ਵੱਲੋਂ ਤੁਹਾਨੂੰ ਕ੍ਰਿਸਮਸ ਦੀਆਂ ਬਹੁਤ ਬਹੁਤ ਮੁਬਾਰਕਾਂ ਨੇ, ਠੀਕ ਹੈ? ਸੁਣੋ ਮੇਰੀ ਬੇਨਤੀ ਸੁਣੋ, ਬੇਨਤੀ ਸੁਣੋ, ਬੇਨਤੀ ਸੁਣੋ ਗਿੱਲ ਸਾਹਿਬ, ਬੇਨਤੀ ਸੁਣੋ।
ਆਪਾਂ ਉਹਦੇ ਲਈ ਮਾਫੀ ਮੰਗਦੇ ਹਾਂ ਕਿ ਇਹ ਲੋਕਾਂ ਤੇ ਸਰਕਾਰ ਸ਼ਿਕੰਜਾ ਕੱਸੇ ਜੀ।
ਤੁਸੀਂ ਕ੍ਰਾਈਮ ਦੀ ਗੱਲ ਕਰਦੇ ਹੋ। ਨਰੂਲੇ ਨੇ ਹੁਣੇ ਥੋੜੇ ਦਿਨ ਪਹਿਲਾਂ ਬਿਆਨ ਇਹ ਦਿੱਤਾ ਕਿ ਸੋਲਾਂ ਉਹ ਤੇਰਾਂ ਸਾਲ ਦੀ ਬੱਚੀ ਦਾ ਜਿਹੜਾ ਬਲਾਤਕਾਰ ਹੋਇਆ, ਉਹਨੂੰ ਜਿਹੜਾ ਹੈਗਾ ਕ੍ਰਿਸਚੀਅਨਿਟੀ 'ਚ ਲੈ ਕੇ ਆਓ ਤੇ ਉਹਨੂੰ ਜਿਹੜਾ ਪ੍ਰਭੂ ਯੀਸੂ ਮਸੀਹ ਮਾਫ ਕਰ ਦੇਣਗੇ। ਕੀ ਉਹਦਾ ਜਿਹੜਾ ਉਹਦਾ ਜਿਹੜਾ ਕ੍ਰਾਈਮ ਆ, ਉਸ ਬੰਦੇ ਦਾ ਬਲਾਤਕਾਰੀ ਦਾ ਜਿਹੜਾ ਕ੍ਰਾਈਮ ਆ, ਉਹ ਜਸਟੀਫਾਈਡ ਹੈਗਾ? ਉਹ ਮਾਂ ਜਿਹੜੀ ਤੜਫਦੀ ਆ, ਆਪਾਂ ਉਹਦੀਆਂ ਵੀਡੀਓਜ਼ ਦੇਖਦੇ ਆ, ਉਹ ਮਾਂ ਦੀ ਕਿਸ ਤਰੀਕੇ ਨਾਲ, ਜੇ ਨਰੂਲੇ ਦੀ ਆਪ ਦੀ ਬੇਟੀ, ਰੱਬ ਨਾ ਕਰੇ ਕਿਸੇ ਵੀ ਧੀ ਭੈਣ ਦੇ ਨਾਲ ਇਹ ਹੋਵੇ, ਜੇ ਨਰੂਲੇ ਦੀ ਆਪ ਦੀ ਬੇਟੀ ਨਾਲ ਇਹ ਹੋਇਆ ਹੁੰਦਾ, ਨਰੂਲਾ ਉਹਨੂੰ ਮਾਫ ਕਰਦਾ? ਇਹ ਜਿਹੜੀਆਂ ਇਹ ਜਿਹੜੀ ਕ੍ਰਾਈਮ ਨੂੰ ਵਧਾਵਾ, ਇਹ ਸਿੱਧਾ ਸਿੱਧਾ, ਬੇਨਤੀ ਸੁਣੋ ਪਹਿਲਾਂ, ਪੂਰੀ ਬੇਨਤੀ ਸੁਣੋ, ਇਹ ਸਿੱਧਾ ਸਿੱਧਾ ਕ੍ਰਾਈਮ ਨੂੰ ਵਧਾਵਾ ਆ ਕਿ ਜਿਹੜਾ ਵੀ ਬਲਾਤਕਾਰੀ ਹੈਗਾ ਉਹ ਬਲਾਤਕਾਰ ਕਰੇ, ਕਿਸੇ ਦਾ ਕਤਲ ਕਰ ਦਵੇ, ਉਦੋਂ ਬਾਅਦ ਉਹ ਕ੍ਰਿਸਚੀਅਨਿਟੀ ਚੱਲਦੇ ਉਹਦੀ ਮਾਫੀ ਹੈਗੀ ਆ। ਇਹ ਤਾਂ ਕ੍ਰਿਸਚੀਅਨਿਟੀ ਨੂੰ ਕਲੰਕ ਲਾਤਾ ਨਰੂਲੇ ਨੇ।
ਸਾਡੀ ਅਸੀਂ ਉਹਨਾਂ ਨੂੰ ਕ੍ਰਿਸਚਨ ਨਹੀਂ ਮੰਨਦੇ। ਉਹ ਖੁਦ ਪ੍ਰੈਸ ਕਾਨਫਰੰਸ ਵਿੱਚ ਕਹਿੰਦੇ ਕਿ ਸਾ- ਅਸੀਂ ਮਨ ਬਦਲਦੇ ਆ, ਧਰਮ ਨਹੀਂ ਬਦਲਦੇ, ਠੀਕ ਹੈ। ਇਹ ਕਿਹੜੇ ਲੋਕ ਆ ਗਏ ਆ, ਸਾਨੂੰ ਨਹੀਂ ਪਤਾ।
ਕੀ ਕੀ ਪ੍ਰਭੂ ਯੀਸੂ ਮਸੀਹ ਏਦਾਂ ਦੇ ਬਲਾਤਕਾਰੀਆਂ ਨੂੰ ਮਾਫ ਕਰਦੇ ਨੇ?
ਬਿਲਕੁਲ ਨਹੀਂ ਜੀ। ਇਹ ਖੁਦ ਇਹ ਖੁਦ ਜੋ ਹੈ ਕਰ ਰਿਹਾ ਅਡੰਬਰ ਰਚਦੇ ਆ, ਇਹ ਕ੍ਰਿਸਚੀਅਨਿਟੀ ਦਾ ਸਮਾਜ ਦਾ ਹਿੱਸਾ ਨਹੀਂ ਹੈ।
ਦੇਖੋ, ਮੈਂ ਇਹ ਕਹਿਣਾ ਕਿ ਐਦਾਂ ਦਾ ਬਲਾਤਕਾਰੀ ਜੇ ਸਰਕਾਰ ਤੋਂ ਹੱਲ ਨਹੀਂ ਹੁੰਦਾ, ਮੈਨੂੰ ਫੜਾਓ, ਮੈਂ ਉਹਦੇ ਟੋਟੇ ਕਰਕੇ ਲੂਣ ਪਾਵਾਂਗਾ, ਉਹਨੂੰ ਤੇਜ਼ਾਬ 'ਚ ਭੁੰਨ ਦਾਂਗਾ। ਉਸ ਤੋਂ ਬਾਅਦ ਸਰਕਾਰ ਨੂੰ ਜਿਹੜੀ ਸਜ਼ਾ ਦੇਣੀ ਹੋਊਗੀ ਮੈਨੂੰ ਦੇ ਦਿਓ।
ਇਹਦੀ ਬਾਰ-ਬਾਰ ਇਹਨਾਂ ਇਹਨਾਂ ਲੋਕਾਂ ਕਰਕੇ ਬਾਰ-ਬਾਰ ਕ੍ਰਿਸਚਨ ਧਰਮ ਨੂੰ ਇਹ ਦੀ ਠੇਸ
ਉਸ ਤੋਂ ਬਾਅਦ ਇੱਕ ਧਰਮ ਗੁਰੂ ਉੱਠ ਕੇ ਕਹਿੰਦਾ ਨਹੀਂ ਉਹਨੂੰ ਮਾਫੀ ਦੇਣੀ ਹੈਗੀ ਆ।
ਭਾਜੀ, ਇਹ ਪ੍ਰੈਸ ਕਾਨਫਰੰਸ ਚੱਲ ਰਹੀ ਹੈ, ਪਲੀਜ਼ ਇਸ ਤਰ੍ਹਾਂ ਦੀ ਲੈਂਗੁਏਜ ਇੱਥੇ ਨਹੀਂ ਚੱਲੇਗੀ ਜੀ ਪ੍ਰੈਸ ਦੀ।
ਪਹੁੰਚਦੀ ਹੈ ਆਪ।
ਪਲੀਜ਼ ਪਲੀਜ਼ ਥੋੜੀ ਜੀ ਥੋੜੀ ਜੀ ਤੁਸੀਂ ਸਰ ਸਰ ਭਾਜੀ ਪਲੀਜ਼ ਇੱਥੇ ਥੋੜੀ ਇੱਥੇ ਇੱਥੇ ਥੋੜੀ ਜੀ
ਦੇਖੋ, ਗੱਲ ਇਦਾਂ ਆ ਕਿ ਜਦੋਂ ਇੱਕ ਬੰਦਾ, ਦੇਖੋ ਮੀਡੀਆ ਦਾ ਇਹ, ਜਦੋਂ ਉਹਨੇ ਕਿਹਾ ਕਿ ਤੇਰਾਂ ਸਾਲ ਦੀ ਬੱਚੀ ਨੂੰ ਮਾਫ ਕਰਦਾ, ਮੀਡੀਆ
ਨਹੀਂ
ਠੀਕ
ਨੇ ਪੁੱਛਿਆ
ਨਹੀਂ, ਦੁਆਬੀ ਸਾਹਿਬ, ਦੁਆਬੀ ਸਾਹਿਬ,
ਹੈ, ਅਸੀਂ ਉਹ ਉਹ ਹੋਏਗਾ
ਨਹੀਂ?
ਤੁਸੀਂ ਸਟੇਜ ਸਾਂਝੀ
ਇੱਥੇ। ਪਲੀਜ਼ ਇਹ ਚੀਜ਼
ਇੱਥੇ ਮੁਰਦੇ
ਕਰ ਲਓ ਨਾ।
ਨੂੰ ਤੁਸੀਂ ਇਹ ਚੀਜ਼ ਨੂੰ
ਜਿਉਂਦੇ ਕਰਕੇ ਦਿਖਾਈ ਜਾਂਦੇ ਨੇ, ਇੱਥੇ
ਦੁਆਬੀ
ਤੁਸੀਂ ਨਾ
ਗੂੰਗੇ ਬੁਲਾ ਕੇ ਦਿਖਾਈ ਜਾਂਦੇ
ਸਾਹਿਬ, ਸਟੇਜ ਸਾਂਝੀ ਕਰ ਲਓ,
ਨਹੀਂ, ਇਹ ਚੀਜ਼ ਨੂੰ ਤੁਸੀਂ ਇਹ ਤੁਸੀਂ ਅਗਰ ਕਹਿੰਦੇ ਪਏ
ਨੇ। ਆਪਾਂ ਕੀ ਕਰ ਰਹੇ ਹਾਂ?
ਇਹ ਪ੍ਰੈਸ ਕਾਨਫਰੰਸ ਤੇ ਬਾਹਰ ਦੀ ਗੱਲ ਹੋ ਸਕਦੀ ਹੈ।
ਸਟੇਜ ਤੁਸੀਂ ਉਹ ਕਰ ਰਹੇ, ਪ੍ਰੈਸ ਕਾਨਫਰੰਸ ਚੱਲ ਰਹੀ, ਪਲੀਜ਼ ਇਸ ਚੀਜ਼ ਇਸ ਚੀਜ਼ ਦਾ ਅਸੀਂ ਵੀ ਇਸ ਚੀਜ਼ ਦਾ ਵਿਰੋਧ ਕਰਦੇ ਹਾਂ।
ਇਹ ਤੁਹਾਡਾ ਫਰਜ਼ ਹੈ ਨਾ, ਅਸੀਂ ਕਰਦੇ ਕਿਉਂ?
ਇਹ ਬਿਲਕੁਲ ਅਸੀਂ ਵਿਰੋਧ ਕਰਦੇ ਹਾਂ ਜੀ ਇਸ ਚੀਜ਼।
ਤੁਸੀਂ ਜਦੋਂ ਇਹ ਜਦੋਂ ਇਹ ਮੁਰਦੇ ਜਿਉਂਦੇ ਕਰਕੇ ਦਿਖਾਉਂਦੇ, ਤੁਸੀਂ ਇਹਨਾਂ ਨੂੰ ਕਿਉਂ ਨਹੀਂ ਪੁੱਛਦੇ ਵੀ ਮੁਰਦੇ
ਨਹੀਂ, ਠੀਕ ਹੈ, ਅਸੀਂ ਅਸ- ਸਾਡਾ ਕੰਮ ਪੁੱਛਣਾ ਹੈ ਜੀ, ਅਸੀਂ ਪੁੱਛਣਾ ਠੀਕ
ਸਰ, ਅਸੀਂ ਪੁੱਛਦੇ ਹਾਂ ਜੀ, ਸਾਡਾ ਕੰਮ ਸਰ, ਤੁਸੀਂ
ਨਹੀਂ ਨਹੀਂ
ਹੈ।
ਫਿਰ ਮੈਂ ਸਵਾਲ ਪੁੱਛ
ਆਪਣੀ ਪ੍ਰੈਸ ਕਾਨਫਰੰਸ ਕਰੋ ਨਾ।
ਨਹੀਂ, ਇਹ ਪ੍ਰੈਸ ਕਾਨਫਰੰਸ ਚੱਲ ਰਹੀ ਹੈ, ਅਸੀਂ ਸਵਾਲ
ਰਿਹਾ, ਤੁਸੀਂ ਮੈਨੂੰ ਇਹ ਤੁਸੀਂ ਏਦਾਂ
ਸਰ, ਪ੍ਰੈਸ ਕਾਨਫਰੰਸ ਪੱਤਰਕਾਰਾਂ ਦੀ ਹੈ, ਤੁਸੀਂ ਪ੍ਰੈਸ ਕਾਨਫਰੰਸ ਕਰੋ, ਤੁਸੀਂ ਉੱਥੇ
ਕਰ, ਇਹ ਪ੍ਰੈਸ ਕਾਨਫਰੰਸ ਚੱਲ ਰਹੀ ਹੈ, ਪ੍ਰੈਸ ਕਾਨਫਰੰਸ ਇਹ ਚੀਜ਼ ਅਲਾਉ ਨਹੀਂ
ਦੇਖੋ, ਮੈਂ
ਕਰੋ।
ਹੋਏਗੀ।
ਮੈਂ ਪ੍ਰੈਸ ਦੇ ਵਿੱਚ ਸਵਾਲ ਪੁੱਛ ਰਿਹਾ, ਮੈਂ ਪੱਤਰਕਾਰ ਹਾਂ ਬਾਈ ਜੀ,
ਨਹੀਂ, ਇਹ ਪ੍ਰੈਸ ਕਾਨਫਰੰਸ ਇਹ ਪ੍ਰੈਸ
ਮੈਂ ਪੱਤਰਕਾਰ ਹਾਂ, ਮੈਂ ਪੱਤਰਕਾਰ
ਦੇਖੋ
ਰੱਖ ਲੈ, ਕੋਈ
ਹਾਂ,
ਟੋਟਲ
ਹੈਂਡਲ it, handle it,
ਮੈਂ
ਇਹ ਇਹ ਲੈਂਗੁਏਜ ਪੱਤਰਕਾਰ ਦੀ ਲੈਂਗੁਏਜ
ਆਪਣਾ ਹੀ, ਕੋਈ ਨਹੀਂ, ਕੋਈ आप बात करेंगे, कोई कोई दिक्कत नहीं, हैंडल it proper.
ਮੈਂ ਸਵਾਲ ਇਹ ਕਿਉਂ ਨਹੀਂ ਸਵਾਲ ਪੁੱਛ ਸਕਦਾ? ਤੁਸੀਂ ਦੱਸੋ ਕਿਉਂ ਨਹੀਂ ਸਵਾਲ ਪੁੱਛ ਸਕਦਾ?
ਨਹੀਂ, ਇਹ ਪੱਤਰਕਾਰ ਦੀ ਨਹੀਂ ਹੈ ਜੀ।
ਕਿਉਂ ਨਹੀਂ ਸਵਾਲ ਪੁੱਛ ਸਕਦਾ?
ਨਹੀਂ, ਇਹ ਚੀਜ਼ ਨਹੀਂ ਹੈ ਜੀ, ਇਹ ਗਲਤ ਤੁਸੀਂ।
ਨਹੀਂ, ਕਿਉਂ ਨਹੀਂ ਸਵਾਲ ਪੁੱਛ ਕਰਕੇ ਦਿਖਾਏਗਾ ਉਦੋਂ ਤੁਸੀਂ
ਨਹੀਂ ਕਰਦਾ।
ਨਹੀਂ,
ਕਹਿ ਕਹਿ ਰਹੇ ਸੀ ਪ੍ਰੈਸ ਚ ਦੇਖੋ, ਪੱਤਰਕਾਰ ਟੋਟੇ ਟੋਟੇ ਨਹੀਂ ਬੋਲੇ, ਲੈਂਗੁਏਜ ਗਲਤ ਹੋ ਗਈ।
ਤੁਸੀਂ ਇੱਥੇ ਮੁਰਦੇ ਜਿਉਂਦੇ ਕਰਕੇ ਦਿਖਾਏਗੇ, ਉਹ ਜਸਟੀਫਾਈਡ ਹੈਗਾ?
ਮੈਂ ਮੰਨਦਾ ਤੁਹਾਡੀ ਗੱਲ ਸਾਰੀ, ਪਰ ਇੱਥੇ ਇਹ ਮੁੱਦਾ ਹੈ ਹੀ ਨਹੀਂ।
ਫਿਰ ਮੀਡੀਆ ਕਿਉਂ ਨਹੀਂ ਸਵਾਲ ਪੁੱਛਦਾ ਇਹਨਾਂ ਨੂੰ?
ਮੀਡੀਆ ਬਾਅਦ ਚ ਬਾਅਦ ਚ ਕਰੋ।
ਜਦੋਂ ਉਹਨਾਂ ਨੇ ਜਦੋਂ ਉਹਨਾਂ ਨੇ ਕਿਹਾ ਕਿ ਤੇਰਾਂ ਸਾਲ ਦੀ ਬੱਚੀ ਦੇ ਬਲਾਤਕਾਰੀ ਨੂੰ ਮਾਫ ਕੀਤਾ ਜਾਏਗਾ, ਸਿੱਧਾ ਸਿੱਧਾ ਕ੍ਰਿਸਚੀਅਨਿਟੀ ਨੂੰ ਕਲੰਕਿਤ ਨਹੀਂ ਕੀਤਾ ਉਹਨਾਂ ਨੇ?
ਸਰ, ਇੱਕ ਪੱਤਰਕਾਰ ਇਸ ਦਾ
ਸਰ, ਅਸੀਂ ਤੁਹਾਡੀ ਆਵਾਜ਼ ਨਹੀਂ ਸੁਣਦੇ,
ਕਿਉਂ ਨਹੀਂ ਪੁੱਛਦਾ ਮੀਡੀਆ?
ਆਪਣੇ ਹੱਥ 'ਚ ਨਹੀਂ ਲਏਗਾ।
ਤੁਹਾਡੀ ਆਵਾਜ਼ ਨਹੀਂ ਸੁਣਦੇ,
ਕਿਉਂ ਨਹੀਂ ਪੁੱਛਦਾ ਮੀਡੀਆ ਇਸ ਚੀਜ਼ ਨੂੰ?
ਉਹ ਸਰ, ਪੁੱਛੂਗੇ, ਤੁਸੀਂ ਪਹਿਲੇ ਗੱਲ ਤਾਂ ਹੋਣ ਦਿਓ।
ਤੁਹਾਡੀ ਆਵਾਜ਼ ਨਹੀਂ। ਸਰ, ਸਾਡਾ ਕੰਮ ਹੈ, ਸਾਨੂੰ ਕਰਨ ਦਿਓ।
ਤੁਸੀਂ ਤੁਸੀਂ ਆਪਣੀ ਗੱਲ ਕਰ ਰਹੇ ਕਿ ਟੋਟੇ ਟੋਟੇ ਕਰ ਦੋਗੇ।
ਮੈਂ ਉਹਨਾਂ ਦੇ ਨਾਲ ਸਵਾਲ ਕਰ ਰਿਹਾ, ਮੈਂ ਉਹਨਾਂ ਦੇ ਨਾਲ ਸਵਾਲ ਕਰ ਰਿਹਾ, ਉਹ ਜਵਾਬ ਦੇਣ।
ਪੱਤਰਕਾਰ ਦਾ ਇਹ ਇਹ ਕੰਮ ਨਹੀਂ, ਇਹ ਕੰਮ ਨਹੀਂ ਹੈ, ਇਹ ਕੰਮ ਨਹੀਂ ਹੈ।
ਮੈਂ ਮੈਂ ਇਹਨਾਂ ਨੂੰ ਮੈਂ ਇਹਨਾਂ ਨੂੰ ਸਿੱਧੀ ਸਾਦੀ ਜਿਹੜੇ ਹੈਗਾ ਇਨਵਾਈਟ ਦੇ ਰਿਹਾ ਕਿ ਮੇਰੇ ਨਾਲ ਡਿਬੇਟ ਤੇ ਆਓ।
ਪੱਤਰਕਾਰ ਦਾ ਕੰਮ ਟੋਟੇ ਟੋਟੇ ਕਰਨਾ ਨਹੀਂ ਹੈ। ਪੱਤਰਕਾਰ ਦਾ ਕੰਮ ਟੋਟੇ ਟੋਟੇ ਕਰਨਾ ਨਹੀਂ ਹੈ।
ਸਰ, ਤੁਸੀਂ ਪੱਤਰਕਾਰ ਕਹਿ ਰਹੇ ਹੋ, ਅਸੀਂ ਟੋਟੇ ਟੋਟੇ ਕਰ ਦਾਂਗੇ, ਨਮਕ ਪਾ ਦਾਂਗੇ।
ਹਾਂ, ਪੱਤਰ ਹਾਂ ਇਹ ਇਹ
ਬਿਲਕੁਲ ਬਿਲਕੁਲ, ਮੈਂ ਕਹਿੰਦਾ ਉਹਦੇ ਟੋਟੇ ਹੋਣੇ ਚਾਹੀਦੇ ਆ, ਪਰ ਜੇ ਕੋਈ ਇਹ ਕਹਿੰਦਾ ਕਿ ਉਹਨੂੰ ਮਾਫ ਕਰਨਾ ਚਾਹੀਦਾ ਤੇ ਫਿਰ ਉਹਦੇ ਟੋਟੇ ਹੋਣੇ ਚਾਹੀਦੇ ਆ।
ਸਰ, ਤੁਸੀਂ ਪੱਤਰਕਾਰ ਤੁਸੀਂ ਪੱਤਰਕਾਰ ਹੋ, ਤੁਸੀਂ ਐਵੇਂ ਦਾ ਅਲਫਾਜ਼ ਯੂਜ਼ ਕਰ ਰਹੇ ਹੋ।
ਇਹ ਇਹ ਤੁਹਾਡੀ ਵੀਡੀਓ ਬਣ ਰਹੀ ਹੈ
ਬਿਲਕੁਲ ਬਿਲਕੁਲ, ਜਦੋਂ ਜਦੋਂ ਸਟੇਟ ਐਦਾਂ ਦਾ ਕੋਈ ਐਗਜ਼ਾਮਪਲ ਨਹੀਂ ਸਾਬਤ ਕਰ ਸਕਦੀ, ਜਦੋਂ ਕੋਈ ਉੱਠ ਕੇ ਕਹੇ ਕਿ ਇੱਕ ਬਲਾਤਕਾਰੀ ਨੂੰ ਮਾਫ ਕਰ ਦੇਣਾ ਹੈਗਾ, ਉਹ ਐਸਾ ਬਲਾਤਕਾਰੀ ਜਿਹੜਾ ਤੇਰਾਂ ਸਾਲ ਦੀ ਬੱਚੀ ਦੇ ਨਾਲ ਬਲਾਤਕਾਰ ਕਰਦਾ,
ਸਰ, ਅਸੀਂ ਪੁੱਛ ਰਹੇ ਹਾਂ
ਸਰ।
ਉਸ ਤੋਂ ਬਾਅਦ
ਸਵਾਲ।
ਪੱਤਰਕਾਰ ਦਾ ਕੰਮ ਹੈ ਸੁਣਨਾ।
ਉਸ
ਪੱਤਰਕਾਰ ਦਾ, ਤੁਸੀਂ ਪ੍ਰੈਸ ਕਾਨਫਰੰਸ ਨੂੰ ਸਾਰਾ ਮਤਲਬ ਖਤਮ ਕਰ ਰਹੇ ਹੋ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਜਦੋਂ ਜਦੋਂ ਇਦਾਂ ਦੀ ਗੱਲਾਂ ਹੋ ਰਹੀਆਂ ਤੇ ਆਪਾਂ ਆਪਾਂ ਐਜ਼ ਅ ਹਿਊਮਨਿਸਟ ਤੇ ਸਵਾਲ ਪੁੱਛਣਾ ਕਿ ਨਹੀਂ ਪੁੱਛਣਾ?
ਸਰ, ਇੱਕ ਮਿੰਟ ਜੀ।
नहीं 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 please please please
ਨਹੀਂ ਬੋਲ ਸਕਦੇ।
तू रहने दे, मेरा काम नहीं है।
please please
ਹਾਂ,
ਪ੍ਰੈਸ ਦਾ ਕੰਮ ਹੈ,
please
press
ਅਗਰ ਤੁਸੀਂ
मेरा हमारा काम नहीं है, इनका काम है।
ਤੱਕ ਪ੍ਰੈਸ ਤੱਕ ਰਹੋ, ਪ੍ਰੈਸ ਤੱਕ ਰਹੋ।
ਮੈਂ ਐਜ਼ ਅੱਛਾ, ਮੈਂ ਐਜ਼ ਅ ਸੰਵਿਧਾਨਕ ਮੈਂ ਸਵਾਲ ਨਹੀਂ ਪੁੱਛ ਸਕਦਾ?
नहीं, सवाल पूछो, पर कानून थोड़ा अपने हाथ में
ਨਹੀਂ ਨਹੀਂ ਪੁੱਛ ਸਕਦੇ ਸਰ, ਇਸ ਟਾਈਮ ਨਹੀਂ ਪੁੱਛ ਸਕਦੇ।
ਸੰਵਿਧਾਨ ਮੈਨੂੰ
लो।
After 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 press
right ਦਿੰਦਾ ਹੈ, ਸੰਵਿਧਾਨ ਮੈਨੂੰ ਰਾਈਟ ਦਿੰਦਾ,
कोई नहीं, हमें क्यों
conference, after press conference,
sir, ਸੰਵਿਧਾਨ ਬਾਹਰ ਰਾਈਟ ਦਿੰਦਾ ਹੈ press
ਸੰਵਿਧਾਨ ਮੈਨੂੰ ਰਾਈਟ ਦਿੰਦਾ।
after press conference brother,
conference.
आपने भी लगे वीडियो।
ਭਾਜੀ, ਆਫਟਰ ਪ੍ਰੈਸ ਕਾਨਫਰੰਸ,
हमें अपना टेम्पर लूज नहीं करना, हम
ਮਤਲਬ
नहीं हम
खुश।
ਤੁਹਾਡਾ ਇਹ ਕਹਿਣਾ ਹੈ ਕਿ
मैं तो
ਪ੍ਰੈਸ
ਕੋਈ ਵੀ ਇੱਥੇ,
मेरे
ਕਾਨਫਰੰਸ ਦੇ ਬਾਅਦ ਤੁਸੀਂ
ਸੁਣੋ,
टेम्पर है ही नहीं
ਪੁੱਛੋ।
ਤੁਹਾਡਾ ਇਹ ਕਹਿਣਾ ਹੈ ਕਿ ਕੋਈ ਵੀ ਉੱਠ ਕੇ ਕਹੇ ਕਿ ਤੇਰਾਂ ਸਾਲ ਦੀ ਬੱਚੀ ਦਾ ਬਲਾਤਕਾਰ
सर, कोई दिक्कत, मैं बहुत प्यार से हैंडल करूंगा।
ਨਹੀਂ ਨਹੀਂ
ਹੋਇਆ,
कोई नहीं, जरूरत नहीं
ਨਹੀਂ
ਉਹਨੂੰ ਮਾਫ ਕਰਨਾ।
है, जरूरत नहीं है।
ਨਹੀਂ ਨਹੀਂ, ਇਹ ਅਸੀਂ ਅਸੀਂ ਸਵਾਲ ਪੁੱਛਾਂਗੇ, ਪੁੱਛਾਂਗੇ ਵੀਰ, ਪੁੱਛਾਂਗੇ। ਤੁਸੀਂ ਪੁੱਛੋ, ਮੌਕਾ ਤਾਂ ਦਿਓ।
ਬਹੁਤ ਵਧੀਆ ਕਰਦਾ, ਬਹੁਤ ਵਧੀਆ ਕਰਦਾ।
ਤੁਸੀਂ ਮੌਕਾ ਤਾਂ ਦਿਓ।
ਮਤਲਬ ਤੁਸੀਂ ਬਲਾਤਕਾਰ ਨੂੰ ਪ੍ਰਮੋਟ ਕਰ ਰਹੇ ਹੋ, ਤੁਸੀਂ ਕ੍ਰਾਈਮ ਨੂੰ ਪ੍ਰਮੋਟ ਕਰ ਰਹੇ ਹੋ।
ਨਹੀਂ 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 ਨਹੀਂ, ਤੁਸੀਂ ਅਸੀਂ ਅਸੀਂ ਪੁੱਛਾਂਗੇ।
ਮੈਂ ਤਾਂ ਇਹ ਪੁੱਛਣਾ ਚਾਹੁੰਦਾ ਕਿ
ਉਹ ਏਦਾਂ ਨਹੀਂ ਪੁੱਛ ਸਕਦੇ ਸਰ, ਤੁਸੀਂ ਟੋਟੇ ਟੋਟੇ ਨਹੀਂ ਬੋਲ ਸਕਦੇ।
ਮਤਲਬ ਤੁਸੀਂ ਇਸ ਚੀਜ਼ ਨੂੰ ਜਸਟੀਫਾਈ ਕਰ ਰਹੇ ਹੋ।
ਪਲੀਜ਼, ਬਾਅਦ ਚ ਬਾਅਦ ਚ ਪੁੱਛ ਸਕਦੇ। ਅਸੀਂ ਅਸੀਂ ਵੀ ਤੁਹਾਡੇ ਨਾਲ ਹੈ, ਅਸੀਂ ਤੁਹਾਡੇ ਨਾਲ ਹੈ, ਪਰ
ਸਰ, ਅਸੀਂ ਤੁਹਾਡੀ ਗੱਲ ਸੁਣਦੇ ਤਾਂ
ਫਿਰ ਇਸ ਚੀਜ਼ ਦਾ ਜਵਾਬ
ਬਾਅਦ ਚ
ਜਸਟੀਫਾਈ ਕਰਦੇ ਤੁਹਾਡੀ ਗੱਲ।
ਉਹਨਾਂ ਨੇ ਦੇਣਾ ਸੀ ਨਾ, ਇਸ ਚੀਜ਼ ਦਾ ਜਵਾਬ ਉਹਨਾਂ
ਭਾਈ ਸਾਹਿਬ,
ਯੂਜ਼ ਕੀਤੀ ਹੈ।
ਫਿਰ ਇਸ ਚੀਜ਼ ਦਾ ਜਵਾਬ
ਤੁਸੀਂ ਤੁਸੀਂ ਲੈ
ਜਵਾਬ ਇਸ ਚੀਜ਼ ਦਾ ਜਵਾਬ ਉਹਨਾਂ
ਦੁਆਬੀ ਸਾਹਿਬ, ਦੁਆਬੀ ਸਾਹਿਬ, ਕੰਟੀਨਿਊ ਕਰਦੇ ਆ, ਚਲੋ ਕੰਟੀਨਿਊ ਕਰਦੇ ਆ।
ਤੁਸੀਂ ਦੱਸੋ ਵੀ ਕ੍ਰਿਸਚੀਅਨਿਟੀ ਇਸ ਚੀਜ਼ ਨੂੰ ਜਸਟੀਫਾਈ ਕਰਦੀ ਹੈ ਵੀ ਤੇਰਾਂ ਸਾਲ ਦੀ ਬੱਚੀ ਦੇ ਬਲਾਤਕਾਰੀ ਨੂੰ ਮਾਫ ਕਰਨਗੇ ਹੈਗਾ?
ਦਸ ਵਾਰ ਤਾਂ ਇਹ ਬੋਲ ਚੁੱਕੇ ਹੈ, ਨਹੀਂ ਕਰਦੇ ਹੈ।
ਬਿਲਕੁਲ, ਉਹ ਬੰਦਾ ਵੀ ਹੈ ਐਸੇ ਲੋਕ, ਠੀਕ ਹੈ, ਜੋ ਇਦਾਂ ਦੇ ਬਿਆਨ ਦਿੰਦੇ ਆ।
ਹਾਂ, ਤੁਸੀਂ ਉਹਨਾਂ ਨੂੰ ਜਵਾਬ ਦੇਣ ਦਿਓ ਨਾ।
ਅਸੀਂ ਸ਼ੁਰੂ ਤੋਂ ਇਹਨਾਂ ਨੂੰ ਰਿਲੈਕਟ ਕਰਦੇ ਆ ਰਹੇ ਹਾਂ ਕਿ ਇਹ ਈਸਾਈ ਸਮਾਜ ਦਾ ਹਿੱਸਾ ਨਹੀਂ ਹੈ, ਇਹ ਪੂਰੇ ਭਾਈਚਾਰੇ ਨੂੰ ਯੂਜ਼ ਕਰ ਰਹੇ ਆ। ਬਾਰ-ਬਾਰ ਕਈ ਵਾਰੀ ਬੰਦ ਦੀਆਂ ਪੋਲਾਂ ਦੇ ਰਹੇ ਆ, ਪੁਤਲੇ ਫੂਕ ਰਹੇ ਆ। ਉਹ ਪੂਜਨੀਏ ਚਰਨਜੋਤ ਜੀ ਜੀ ਦਾ ਪੁਤਲਾ ਫੂਕਤਾ। ਇਹ ਕਿਸ ਕਰਨਾ ਕੀ, ਸਮਾਜ ਨੂੰ ਦਿਖਾਉਣਾ ਕੀ ਚਾਹੁੰਦੇ ਆ?
ਹੂੰ
ਅਸੀਂ ਤਾਂ ਖੁਦ ਨਹੀਂ ਸਮਝਦੇ ਸਰਕਾਰਾਂ ਕਿਉਂ, ਸਰਕਾਰਾਂ ਸੋ ਲੈ ਕੇ ਆਉਣ ਇਹਨਾਂ ਤੇ, ਜਦੋਂ ਕ੍ਰਿਸਚੀਅਨਿਟੀ ਦੇ ਬੰਦੇ ਕਹਿ ਰਹੇ ਹੈ ਕਿ ਇਹ ਸਾਡੇ ਸਮਾਜ ਦਾ ਹਿੱਸਾ ਨਹੀਂ ਹੈ, ਇਹ ਕੁਝ ਕਨਸਟੀਟਿਊਸ਼ਨ ਹਿਸਾਬ ਨਾਲ ਕੁਝ ਲੋਕ ਆ ਗਏ, ਕਲਟ ਟਾਈਪ ਦਾ ਕਲਚਰ ਆ ਗਿਆ ਆ।
ਮੈਂ ਇਹ ਬੇਨਤੀ ਕਰਦਾ ਕਿ ਤੁਹਾਡੇ ਵਰਗੇ ਜਿਹੜੇ ਪਾਸਟਰ ਨੇ ਨਾ, ਉਹ ਮੂਹਰੇ ਆਉਣ।
ਇਹ ਅ- ਇੱਕ ਡੇਰਾ ਕਹਿਣ ਤੇ ਵੀ ਇਹ ਗੁੱਸਾ ਕਰਦੇ ਆ, ਕਹਿੰਦੇ ਜੀ ਇਹ ਦੋ ਸੌ ਪਚਾਨਵੇਂ ਲਗਾਵਾਂਗੇ ਤੁਹਾਡੇ ਤੇ। ਇੱਕ ਕਲਟ ਟਾਈਪ ਦਾ ਇੱਕ ਆ ਗਿਆ ਕਿ ਇਹ ਇਹਨੂੰ ਸਰਕਾਰਾਂ ਨੂੰ ਦੇਖਦੇ ਪਏ, ਇਹਨਾਂ ਦੇ ਵੱਡੇ ਵੱਡੇ ਬੈਨਰ ਲੱਗੇ, ਸਰਕਾਰ ਨੂੰ ਚੁੱਪ ਹੈ ਸਰ।
ਤੁਸੀਂ ਅਸੀਂ ਗੱਲ ਗਲਤ ਕੀਤੀ ਹੈ, ਤੁਸੀਂ ਗੱਲ ਗਲਤ ਕੀਤੀ ਹੈ।
ਨਹੀਂ, ਤੁਸੀਂ
ਲੈਂਗੁਏਜ ਦੀ ਗੱਲ ਹੈ ਜੀ ਇੱਥੇ।
ਤੁਸੀਂ ਟੋਟੇ ਟੋਟੇ ਨਹੀਂ ਕਰ ਸਕਦੇ ਪ੍ਰੈਸ ਕਾਨਫਰੰਸ ਦੇ ਵਿੱਚ।
ਤੁਸੀਂ ਜਿਹੜੇ ਟੋਟੇ ਮੀਡੀਆ ਨਹੀਂ ਕਰ ਰਿਹਾ ਜੀ।
ਤੁਸੀਂ ਤੁਸੀਂ ਬ੍ਰਦਰ ਤੁਸੀਂ ਟੋਟੇ ਟੋਟੇ ਦੀ ਗੱਲ ਕੀਤੀ ਹੈ ਨਾ, ਉਹ ਗਲਤ ਹੈ।
ਤੁਸੀਂ ਤੁਸੀਂ ਗਲਤ ਕਹਿ ਰਹੇ ਹੋ, ਤੁਸੀਂ ਮੀਡੀਆ ਨੂੰ ਦੀ ਗੱਲ ਕਰ ਰਹੇ ਹੋ। ਮੀਡੀਆ ਨੇ ਤੁਹਾਡੀ ਇਸ ਚੀਜ਼ ਦੀ ਆਬਜੈਕਸ਼ਨ ਕੀਤੀ ਹੈ, ਮੀਡੀਆ ਨੇ ਸਿਰਫ ਇਸ ਚੀਜ਼ ਦੀ ਆਬਜੈਕਸ਼ਨ ਕੀਤੀ ਹੈ, ਹੋਰ ਕਿਸੇ ਚੀਜ਼ ਦੀ ਆਬਜੈਕਸ਼ਨ ਨਹੀਂ ਕੀਤੀ।
ਪ੍ਰੈਸ ਕਾਨਫਰੰਸ 'ਚ ਇਹ ਗੱਲਾਂ ਨਹੀਂ ਹੁੰਦੀਆਂ।
ਤੁਸੀਂ ਉਹਨਾਂ ਦੀ ਪ੍ਰੈਸ ਕਾਨਫਰੰਸ ਕਰ ਰਹੇ ਹੋ, ਤੁਸੀਂ ਮੇਰੇ ਤੇ ਕਰੋ ਨਾ, ਆਪਣੇ ਧਰਮ ਦੇ ਹਿਸਾਬ ਨਾਲ ਜਵਾਬ ਦੇਣ,
ਅਸੀਂ।
ਇੱਕ ਵਾਰ ਰਿਕਾਰਡ ਹੋ ਚੁੱਕਿਆ ਹੈ।
ਆਪਣੇ ਆਪਣੇ ਧਰਮ ਦੇ ਹਿਸਾਬ ਨਾਲ ਜਵਾਬ ਦੇਣ।
ਮੇਰੀ ਗੱਲ ਮੇਰੀ ਗੱਲ ਸਮਝੇ,
ਉਹ ਜਵਾਬ ਦੇ ਰਹੇ ਨੇ, ਤੁਸੀਂ ਸਟਾਰਟ ਕਰ ਰਹੇ ਹੋ।
ਗੱਲ ਗੱਲ ਦੇ ਕਾਨਫਰੰਸ ਨਹੀਂ ਬੋਲ ਸਕਦਾ ਬੰਦਾ। ਤੁਸੀਂ ਸਿੱਧੀ ਗੱਲ ਕਰੋ, ਜਿੱਥੇ ਮੀਡੀਆ ਬੈਠੀ ਹੋਈ ਹੈ ਵਿਦਆਊਟ।